ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠ ਕੇ ਲੋਕ ਗੀਤਾਂ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਹੈ ਜੀ। ਤੁਸੀਂ ਸਾਰੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤਾਂ ਬਹੁਤ ਚੰਗਾ ਲੱਗਦਾ ਤੁਹਾਡੇ ਕਮੈਂਟਾਂ ਨੂੰ ਪੜ੍ਹ ਕੇ। ਹੁਣ ਆਪਾਂ ਸੰਦੀਪ ਭੈਣ ਦੇ ਨਾਲ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਆ, ਪਿਓ ਨਾਲ ਰੁੱਸ ਕੇ ਹਲੀਆ ਨਾ ਜੋੜਿਆ, ਉਹ ਤੁਹਾਡੇ ਰੂਬਰੂ ਕਰਾਂਗੇ।
ਪਿਓ ਨਾਲ ਰੁੱਸ ਕੇ ਹਲੀਆ ਨਾ ਜੋੜਿਆ, ਬਲਦ ਖੜੇ ਵਿਹੜੇ ਵਿੱਚ ਵੇ, ਵਿੱਚ ਪੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ, ਨਿਤ ਪੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ। ਮਾਂ ਨਾਲ ਰੁੱਸ ਕੇ ਰੋਟੀ ਨਾ ਖਾਂਦਾ, ਥਾਲ ਗਿਆ ਵਿਹੜੇ ਵਿੱਚ ਵੇ, ਵਿੱਚ ਪੈੜਿਆ ਸੱਜਣਾ, ਥਾਲ ਗਿਆ ਵਿਹੜੇ ਵਿੱਚ ਵੇ। ਹੀਰ ਨਾਲ ਰੁੱਸ ਕੇ ਸੇਜੀ ਨਾ ਚੜਦਾ, ਕੂੰਜ ਪਈ ਵਿਹੜੇ ਵਿੱਚ ਵੇ, ਵਿੱਚ ਪੈੜਿਆ ਸੱਜਣਾ, ਕੂੰਜ ਪਈ ਵਿਹੜੇ ਵਿੱਚ ਵੇ, ਵਿੱਚ ਪੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ, ਨਿਤ ਪੈੜਿਆ ਸੱਜਣਾ, ਕੌਣ ਮਨਾਵੇ ਤੈਨੂੰ ਨਿਤ ਵੇ।
ਉਮੀਦ ਹੈ ਜੀ ਇਹ ਲੋਕ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਇੱਕ ਮੈਂ ਹੋਰ ਗੱਲ ਕਹਿਣੀ ਚਾਹੂੰਗੀ, ਕਈ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਆ ਕਿ ਤੁਸੀਂ ਵੀਰਪਾਲ ਦੇ ਨਾਲ ਲੋਕ ਗੀਤ ਕਿਉਂ ਨਹੀਂ ਗਾਉਂਦੇ, ਤਾਂ ਮੈਂ ਦੱਸਿਆ ਪਹਿਲਾਂ ਵੀ, ਮੈਂ ਫਿਰ ਦੱਸਣਾ ਚਾਹੂੰਗੀ ਜੀ, ਵੀਰਪਾਲ ਇੰਡੀਆ ਤੇ ਮੈਂ ਇੱਥੇ ਕੈਨੇਡਾ ਦੇ ਵਿੱਚ ਆਈ ਹੋਈ ਆ।
ਅਸੀਂ ਦੂਰ ਹੋਏ ਆ ਮੈਨੂੰ ਲੱਗਦਾ ਸ਼ਾਇਦ ਥੋੜੇ ਸਮੇਂ ਲਈ, ਪਰ ਅੱਡ ਨਹੀਂ ਹੋਏ। ਜਦੋਂ ਇਕੱਠੇ ਹੋਏ ਤਾਂ ਇਕੱਠੇ ਹੀ ਲੋਕ ਗੀਤ ਗਾਵਾਂਗੇ। ਹੁਣ ਸਾਡਾ ਇਹ ਮਕਸਦ ਆ ਕਿ ਵੀਰਪਾਲ ਉੱਥੇ ਲੋਕ ਗੀਤ ਗਾਉਂਦੀ ਆ, ਤਾਂ ਮੇਰਾ ਵੀ ਇਹ ਮਕਸਦ ਆ ਕਿ ਇੱਥੇ ਜਿਹੜੀਆਂ ਭੈਣਾਂ ਨੂੰ ਲੋਕ ਗੀਤ ਆਉਂਦੇ ਆ ਜਾਂ ਮੇਰੇ ਅੰਦਰ ਜੋ ਲੋਕ ਗੀਤ ਹੈਗੇ ਆ, ਉਹ ਤੁਹਾਡੇ ਸਾਰਿਆਂ ਨਾਲ ਸਾਂਝੇ ਕੀਤੇ ਜਾਣ। ਜਦੋਂ ਸਮਾਂ ਆਊਗਾ ਆਪਾਂ ਵੀਰਪਾਲ ਦੇ ਨਾਲ ਵੀ ਲੋਕ ਗੀਤ ਗਾਵਾਂਗੇ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਮੇਸ਼ਾ ਹੀ ਜਿਵੇਂ ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਹੀ ਪਿਆਰ ਦਿੱਤਾ, ਐਵੇਂ ਹੀ ਅੱਗੇ ਪਿਆਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ
ਜੀ।